ਪੀਸੀਆਰ ਆਂਦੇ, ਉੱਤੇ ਵੀ ਐਕਸ਼ਨ ਕਰਾਂਗੇ ਹੁਣੇ।
ਨਹੀਂ ਸਰ, ਇੱਕ ਮਿੰਟ ਜੀ, ਤੇ ਇੱਕ ਮਿੰਟ ਸਰ, ਮੇਰੀ ਬੇਨਤੀ ਸੁਣਿਓ। 3 ਘੰਟੇ ਬਾਅਦ ਐਸਐਚਓ ਸਾਹਿਬ ਆਏ ਆ ਤੇ ਸਾਨੂੰ ਥ੍ਰੈਟ ਕਰ ਰਹੇ ਆ ਕਿ ਤੁਸੀਂ ਇੱਥੇ ਬੈਠੇ ਜੇ ਤੁਸੀਂ, ਹਨਾ, ਕਿਉਂ ਬੈਠੇ? ਸਾਡੀ ਮੀਟਿੰਗ ਹੀ ਉੱਥੇ ਐਸਐਸਪੀ ਸਾਹਿਬ ਨਾਲ। ਸਾਨੂੰ ਆਖਿਆ ਸਰ, ਮੈਂ ਗਲਤ ਥੋੜਾ ਬੋਲ ਰਿਹਾ।
ਮਾਰਤੀ, ਮਾਰਤੀ, ਮਾਰਤੀ। Punjab 'ਚ ਇੱਕ ਹੋਰ ਦੁਕਾਨਦਾਰ ਨੂੰ ਗੋਲੀ ਮਾਰਤੀ। Punjab 'ਚ ਹੋ ਗਿਆ ਇੱਕ ਹੋਰ ਸਨਸਨੀਖੇਜ ਕਤਲ। ਇਸ ਵਾਰ ਵਾਰਦਾਤ ਫੇਰ ਹੋਈ ਹੈ ਗੁਰਦਾਸਪੁਰ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਇੱਕ ਮੈਡੀਕਲ ਦੀ ਦੁਕਾਨ ਚਲਾਉਣ ਵਾਲੇ ਸ਼ਖਸ ਨੂੰ ਅਨਨੋਨ ਲੋਕ ਗੋਲੀਆਂ ਮਾਰ ਕੇ ਫਰਾਰ ਹੋ ਗਏ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਇਸ ਘਟਨਾ ਨੂੰ ਕਿਸ ਨੇ ਅੰਜਾਮ ਦਿੱਤਾ, ਕਿਉਂ ਅੰਜਾਮ ਦਿੱਤਾ, ਇਸ ਦੀ ਪੜਤਾਲ ਕਰਨ ਲਈ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਪਰ ਕਤਲ ਦੀ ਵਾਰਦਾਤ ਸੁਣਦੇ ਹੀ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਡਿੱਗ ਪਿਆ। ਪਰਿਵਾਰ ਨੇ ਇਲਜ਼ਾਮ ਲਾਏ ਨੇ, ਮ੍ਰਿਤਕ ਦੇ ਪੁੱਤਰ ਨੇ ਸਵਾਲ ਚੱਕਿਆ, ਕੋਈ ਚੀਜ਼ ਹੀ ਨਹੀਂ। ਕਿੱਥੇ ਹੈ Punjab 'ਚ ਲਾਅ ਐਂਡ ਆਰਡਰ? ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੋਈ ਹੈ ਘਟਨਾ, ਕਿਸ ਤਰੀਕੇ ਦੇ ਨਾਲ ਗੁਰਦਾਸਪੁਰ ਦੇ ਵਿੱਚ ਇੱਕ ਸ਼ਖਸ ਦੀ ਗੋਲੀਆਂ ਮਾਰ ਕੇ ਜਾਨ ਲੈ ਲਈ ਗਈ ਹੈ। ਹੁਣ ਇਸ ਦੇ ਪਿੱਛੇ ਕੋਈ ਵਜ੍ਹਾ ਰੰਜਿਸ਼ ਹੈ ਜਾਂ ਫਿਰ ਕੁਝ ਹੋਰ, ਇਹਨਾਂ ਸਾਰੇ ਤੱਥਾਂ ਦਾ ਖੁਲਾਸਾ ਤਾਂ ਉਦੋਂ ਹੋਏਗਾ ਜਦੋਂ ਪੁਲਿਸ ਨਿਰਪੱਖ ਤਰੀਕੇ ਨਾਲ ਜਾਂਚ ਕਰੇਗੀ। ਤੁਹਾਨੂੰ ਦੱਸ ਦਈਏ, Punjab 'ਚ ਗੋਲੀਆਂ ਚੱਲਣਾ ਅੱਜਕੱਲ੍ਹ ਆਮ ਗੱਲ ਹੋ ਗਿਆ ਹੈ। ਇੱਕ ਤੋਂ ਬਾਅਦ ਇੱਕ ਰੋਜ਼ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਜਿਸ ਦੇ ਵਿੱਚ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਗੋਲੀ ਮਾਰ ਕੇ ਕਤਲ ਕਰ ਦਿੰਦਾ ਹੈ। ਕੀ ਹੈ ਪੂਰਾ ਮਾਮਲਾ, ਤੁਸੀਂ ਆਪ ਹੀ ਦੇਖ ਲਵੋ। DAINIKMAIL PUNJABI TV ਦੇ ਲਈ ਰੋਹਿਤ ਗੁਪਤਾ ਦੀ ਰਿਪੋਰਟ।
ਤੁਸੀਂ ਕਹਿ ਰਹੇ ਹੋ ਕਤਲ ਆ, ਗੋਲੀ ਮਾਰੀ ਆ, ਆਪਾਂ ਗੋਲੀ ਦਾ ਪਰਚਾ ਦਰਜ ਕਰ ਦੇਣਾ। ਹਾਂ, ਰਹੀ ਗੱਲ ਇਹ ਚੀਜ਼ ਹੈ, ਇਹ ਹੁਣੇ ਵੈਰੀਫਾਈ ਕਰਕੇ ਜਿਹਨੂੰ ਤੁਸੀਂ ਇਤਲਾਹ ਦਿੱਤੀ ਆ, ਜਿਹੜੀ ਪੀਸੀਆਰ ਆਂਦੇ ਉੱਤੇ ਵੀ ਐਕਸ਼ਨ ਕਰਾਂਗੇ ਹੁਣੇ।
ਸਰ, ਨਹੀਂ ਸਰ, ਇੱਕ ਮਿੰਟ ਜੀ, ਤੇ ਇੱਕ ਮਿੰਟ ਸਰ, ਮੇਰੀ ਬੇਨਤੀ ਸੁਣਿਓ। 3 ਘੰਟੇ ਬਾਅਦ ਐਸਐਚਓ ਸਾਹਿਬ ਆਏ ਆ ਤੇ ਸਾਨੂੰ ਥ੍ਰੈਟ ਕਰ ਰਹੇ ਆ ਕਿ ਤੁਸੀਂ ਇੱਥੇ ਬੈਠੇ ਜੇ ਤੁਸੀਂ, ਹਨਾ, ਕਿਉਂ ਬੈਠੇ? ਸਾਡੀ ਮੀਟਿੰਗ ਹੀ ਉੱਥੇ ਐਸਐਸਪੀ ਸਾਹਿਬ ਨਾਲ। ਸਾਨੂੰ ਆਖਿਆ ਸਰ, ਮੈਂ ਗਲਤ ਥੋੜਾ ਬੋਲ ਰਿਹਾ। ਸਾਨੂੰ ਕਹਿੰਦੇ ਆ, ਸਾਨੂੰ ਕਹਿੰਦੇ ਐਸਐਸਪੀ ਨਾਲ ਸਾਡੀ ਮੀਟਿੰਗ ਹੀ।
ਚਲੋ, ਚਲੋ ਕੋਈ ਗੱਲ ਨਹੀਂ।
ਸਰ, 10 ਵਜੇ ਮੀਟਿੰਗ ਕਿਸੇ ਦੀ ਹੁੰਦੀ ਰਾਤ?
ਨਹੀਂ ਹੁੰਦੀ ਜੀ, ਨਹੀਂ, ਝੂਠ ਮਾਰ ਰਹੇ ਆ।
ਆਪਣੇ ਕੌਣ ਹੈ?
ਕਿਉਂਕਿ ਵੇਖੋ, ਡੇਲੀ ਆਪਣੇ ਬੇਟਾ ਇੱਥੇ ਆਉਣਾ ਸਾਡਾ।
ਬੇਟਾ ਵਗੈਰਾ ਕੌਣ ਹੈ?
ਕਰਨ ਕਿੱਥੇ ਆ? ਕਰਨ ਇੱਥੇ ਹੀ ਆ। ਥੋੜਾ ਜਿਹਾ ਪਿੱਛੇ ਹੋਇਓ, ਥੋੜਾ ਜਿਹਾ ਪਿੱਛੇ ਪਿੱਛੇ ਹੋਇਓ ਯਾਰ, ਥੋੜਾ ਖੁੱਲ੍ਹਾ ਜਿਹਾ ਕਰੋ।
ਕਰਨ। ਭਾਈ ਦਾ ਛੋਟਾ ਬ੍ਰਦਰ ਵਿੱਚ ਆ ਗਏ। ਵੈਸੇ ਬਿਆਨ ਲਿਖਾਓ ਕਤਲ ਦਾ, ਜਿਸ ਤਰ੍ਹਾਂ ਜਿਹਦਾ ਤੁਸੀਂ ਨਾਂ ਲਿਖਾਓ।
ਵੈਸੇ ਚਲੋ ਸਾਹਿਬ, ਇੱਕ ਗੱਲ ਮੈਂ ਕਰਾਂ ਛੋਟੀ ਜਿਹੀ, ਗੁੱਸਾ ਨਾ ਮਨਾਇਓ।
ਹਾਂ, ਹਾਂ।
ਮੈਨੂੰ 1.5 ਘੰਟਾ ਗੁਰਦਾਸਪੁਰੋਂ ਆਇਆ ਹੋ ਗਿਆ। ਬੇਟੇ ਨੇ ਇੰਨੇ ਵਿਚਾਰੇ ਨੇ ਫੋਨ ਕੀਤਾ, ਬਾਹਰੋਂ ਫੋਨ ਆਇਆ ਵੀ ਅੰਕਲ ਜਾਏ, ਪਾਪਾ ਦਾ ਕਤਲ ਹੋ ਗਿਆ ਤੇ ਗੋਲੀ ਵੱਜ ਗਈ, 7 ਵਜੇ ਦਾ ਇਹ ਕੰਮ ਹੋਇਆ ਵਾ।
ਉਹ ਆਂਟੀ ਆ ਗਏ ਜੋ।
ਸੁਣੋ ਮੇਰੀ ਗੱਲ।
ਨਹੀਂ, ਸੁਣਿਓ ਗੱਲ ਛੋਟੀ।
ਇੱਕ ਮਿੰਟ please।
ਪਰ 7 ਵਜੇ ਤੋਂ ਲੈ ਕੇ ਹੁਣ ਤੱਕ ਦੱਸੋ, ਫਰਜ਼ ਬਣਦਾ ਕਿ ਨਹੀਂ ਕਿਸੇ ਦਾ?
ਇੱਕ ਮਿੰਟ, ਮੇਰੀ ਗੱਲ ਸੁਣੋ, ਜੇ ਕਿਸੇ ਨੂੰ ਪਤਾ, ਸਾਡੀ ਹੁਣੇ ਮੀਟਿੰਗ ਸੀ, ਅਸੀਂ ਸਾਰੇ ਉੱਥੋਂ ਆਏ, ਇਹ ਸਾਡੇ ਨਾਲੋਂ ਅੱਧਾ ਘੰਟਾ ਪਹਿਲਾਂ ਆ ਗਿਆ, ਅਸੀਂ ਬਾਅਦ ਚ ਫਿਰ ਇਹਨਾਂ ਨੇ ਮੈਨੂੰ ਜਿਸਲੇ ਦੱਸਿਆ।
ਮੇਰਾ ਨਾਂ ਕਰਨਦੀਪ ਸਿੰਘ ਆ ਜੀ। ਕੀ ਹੋਇਆ? ਮੈਨੂੰ ਇਹ 7, 7:30 ਫੋਨ ਆਇਆ ਹੈ ਜੀ, ਤੇ ਇੱਥੇ ਮੇਰੇ ਫਾਦਰ ਸਾਹਿਬ ਦਾ ਕਤਲ ਹੋ ਗਿਆ ਹੈ ਜੀ।
ਕੀ ਨਾਮ?
ਸਰਦਾਰ ਮੇਜਰ ਸਿੰਘ।
ਕੀ ਕੰਮ ਕਰਦੇ?
ਮੈਡੀਕਲ ਸਟੋਰ ਸੀ ਜੀ ਸਾਡਾ।
ਕੀ ਲੱਗਦਾ ਹੈ, ਕਿਸ ਤਰ੍ਹਾਂ ਹੋਇਆ, ਕੀ ਹੋਇਆ?
ਇਹ ਤੇ ਵਾਰਦਾਤ ਕਿਸੇ ਨੇ ਗੋਲੀ ਮਾਰ ਕੇ ਕੀਤੀ ਆ ਜੀ।
ਕੀ ਮੰਗਦੇ ਹੋ, ਕੀ ਕਹਿੰਦੇ ਹੋ ਕਿ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ?
ਮੰਗਣਾ ਤੇ ਦੇਖੋ ਜੀ, ਮੈਂ ਮੰਗਣਾ ਥੋੜੀ, ਮੈਂ ਹੱਕ ਲੈਣਾ ਜੀ ਆਪਣਾ ਵੀ ਜਿਹੜੇ ਬੰਦੇ ਨੇ ਕੀਤਾ ਮੈਂ ਤੁਹਾਨੂੰ ਅੰਦਰ ਕਰਾਉਂਗਾ ਜੀ।
ਕੀ ਮੰਗਦੇ Punjab ਦੇ ਕਿਹੋ ਜਿਹੇ ਹਾਲਾਤ ਨੇ ਲਾਅ ਐਂਡ ਆਰਡਰ ਦੇ?
ਇਨਸਾਫ ਚਾਹੀਦਾ। ਦੇਖੋ ਜੀ, ਲਾਅ ਐਂਡ ਆਰਡਰ ਤਾਂ ਕੋਈ ਨਾ ਹੀ ਨਹੀਂ ਰਿਹਾ, ਸ਼ਰੇਆਮ ਕਤਲ ਕਰ ਗਏ ਆ ਜੀ।
ਇਹ ਅੱਜ 35, ਇਹ ਵੀ ਦੱਸਦੇ ਵੀ 35
30 35 ਸਾਲ ਹੋ ਚੁੱਕੇ ਆ ਜੀ, ਰੋਜ਼ ਇਹਨਾਂ ਦਾ ਇਹੀ ਰੋਡ ਤੇ ਆਉਣ ਜਾਣ ਆ, ਫਿਰ ਅੱਜ ਹੀ ਇਹ ਕਿਉਂ ਵਾਰਦਾਤ ਹੋਈ ਆ?
ਕੋਈ ਰੰਜਿਸ਼ ਲੱਗਦੀ ਕਿਸੇ ਨਾਲ?
ਹਾਂਜੀ, ਰੰਜਿਸ਼ ਹੋ ਸਕਦੀ ਆ ਜੀ ਸਾਡੀ, ਠੀਕ ਆ ਜੀ।
ਕਿਸੇ ਦੇ ਤਾਂ?
ਹਾਂਜੀ, ਸ਼ੱਕ ਹੈ ਜੀ, ਬਿਲਕੁਲ ਹੈ ਜੀ, ਉਹਨਾਂ ਦਾ ਨਾਮ ਵੀ ਲਿਖਾਵਾਂਗੇ ਜੀ, ਅਣਪਛਾਤੇ ਵੀ ਲਿਖਾਵਾਂਗੇ ਜਿਹੜੇ ਵੀ ਆ ਤੇ ਜਿਹੜੇ ਵੀ ਆ ਸਾਰਿਆਂ ਦਾ ਨਾਮ ਲਿਖਾਵਾਂਗੇ।